ਸ੍ਰੀ ਚਮਕੌਰ ਸਾਹਿਬ ਦੇ ਵਿੱਚ ਸਥਾਨਕ ਸਟੇਡੀਅਮ ਦੇ ਵਿੱਚ ਦੇਖੋ, ਲੋਕ ਬੱਚੇ ਸਾਰੇ ਵੱਖੋ ਵੱਖਰੀਆਂ ਕਸਰਤਾਂ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਕਰਨ ਵਾਸਤੇ। ਇਹ ਨੌਜਵਾਨ ਵੱਖਰੀ ਕਿਸਮ ਦੀ ਐਕਸਰਸਾਈਜ਼ ਕਰਦੇ ਆ, ਡੰਡ ਮਾਰਨ ਲੱਗੇ ਹੋਏ ਆ। ਦੇਖੋ, ਥੋੜ੍ਹਾ ਜਿਹਾ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਅਸੀਂ ਸਰੀਰ ਨੂੰ ਰਿਸ਼ਟ ਪੁਸ਼ਟ ਰੱਖ ਸਕਦੇ ਹਾਂ, ਸਾਡੇ ਮਸਲ ਸਟਰੋਂਗ ਹੋ ਜਾਣਗੇ। ਇਸ ਸਟੇਡੀਅਮ ਦੇ ਅੰਦਰ ਇੱਕ ਯੋਗਾ ਦੀ ਕਲਾਸ ਚੱਲਦੀ ਆ। ਇਹਦਾ ਨਾਮ ਦਿੱਤਾ ਗਿਆ CM ਦੀ ਯੋਗਸ਼ਾਲਾ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਰਿਟਾਇਰੀ ਪਰਸਨ ਵੀ ਹੈ, ਨੌਜਵਾਨ ਵੀ ਹੈ ਤੇ ਵਾਧੂ ਉਮਰ ਵਾਲੇ ਵੀ ਹੈ। ਸਾਰੇ ਇਕੱਠੇ ਹੋ ਕੇ ਯੋਗਸ਼ਾਲਾ ਦੇ ਵਿੱਚ ਸ਼ਾਮਲ ਹੋਏ ਹੋਏ ਆ ਸਵੇਰੇ ਅੰਮ੍ਰਿਤ ਵੇਲੇ, ਤੇ ਬਹੁਤ ਵਧੀਆ ਦ੍ਰਿਸ਼ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ, ਸਾਰੇ ਆਪਣੇ ਸਰੀਰ ਵਾਸਤੇ ਬਹੁਤ ਤਤਪਰ ਹੈ, ਵੱਖੋ ਵੱਖਰੀਆਂ ਐਕਸਰਸਾਈਜ਼ਾਂ ਕਰਦੇ ਆ ਤੇ ਹਾਸਾ ਮਜ਼ਾਕ ਵੀ ਬਹੁਤ ਵਧੀਆ ਚੱਲਦਾ ਹੈ। ਸਾਰੇ ਆਪੋ ਆਪਣੀਆਂ ਭਾਵਨਾਵਾਂ ਵੀ ਪੇਸ਼ ਕਰਦੇ ਆ ਇੱਥੇ ਆਪਣੇ ਮਨਾਂ ਦੇ ਵਲਵਲੇ। ਅੱਛਾ ਲੰਬੜਦਾਰ ਜੀ, ਐਂ ਦੱਸੋ ਬਈ ਇਹ ਜਿਹੜੀ ਆਪਣੀ ਯੋਗਸ਼ਾਲਾ ਚੱਲਦੀ ਹੈ, ਵੀ ਇਹਨੂੰ ਕਿੰਨੀ ਦੇਰ ਹੋ ਗਈ ਆਪਾਂ ਨੂੰ ਸ਼ੁਰੂ ਕਰਦਿਆਂ ਨੂੰ?
ਇਹਨੂੰ ਸਿੱਧੂ ਸਾਹਿਬ 1.5 ਸਾਲ ਹੋ ਗਿਆ ਸਾਨੂੰ ਯੋਗਾ ਕਰਦਿਆਂ ਨੂੰ।
1.5 ਸਾਲ ਹੋ ਗਿਆ।
1.5 ਸਾਲ ਤੋਂ ਚੱਲ ਰਹੀ ਹੈ। ਸਾਨੂੰ ਫ੍ਰੀ ਟ੍ਰੇਨਰ ਹੈ। ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਫ੍ਰੀ ਟ੍ਰੇਨਰ ਦਿੱਤਾ ਹੈ। ਬਹੁਤ ਵਧੀਆ ਯੋਗਾ ਕਰਾ ਰਹੇ ਹੈ। ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ ਵੀ ਸਾਰਿਆਂ ਨੂੰ ਯੋਗਾ ਨਾਲ ਜੁੜਨਾ ਚਾਹੀਦਾ ਹੈ, ਤਾਂ ਕਿ ਆਪਣਾ ਸਰੀਰ ਹੈ ਜਿਹੜਾ ਰਿਸ਼ਟ ਪੁਸ਼ਟ ਰਹੇ, ਬਿਮਾਰੀਆਂ ਤੋਂ ਰਹਿਤ ਰਹੀਏ। ਬਿਮਾਰੀ ਨਾ ਕੋਈ ਨੇੜੇ ਆਵੇ, ਆਪਾਂ ਯੋਗਾ ਕਰਦੇ ਰਹੀਏ, ਬਿਮਾਰੀ ਨਹੀਂ ਨੇੜੇ ਆਉਂਦੀ ਫਿਰ ਕੋਈ।
ਦੇਖੋ, ਸਭ ਤੋਂ ਵੱਧ ਕੀ ਹੈ, ਲੋਕ ਬੱਚਿਆਂ ਨੂੰ ਸਮਾਂ ਦਿੰਦੇ ਆ, ਹੋਰ ਪਾਸੇ ਸਮਾਂ ਦਿੰਦੇ ਆ, ਪਰ ਆਪਣੇ ਸਰੀਰ ਨੂੰ ਸਮਾਂ ਨਹੀਂ ਦਿੰਦੇ। ਮੇਨ ਸਾਡੇ ਪੰਜਾਬੀਆਂ ਦੇ ਵਿੱਚ ਇਹ ਘਾਟ ਆ। ਤਾਂ ਤੁਹਾਨੂੰ ਸਾਰਿਆਂ ਨੂੰ ਸੰਦੇਸ਼ ਆ, ਸਾਡੇ ਚਮਕੌਰ ਸਾਹਿਬ ਵਾਸੀਆਂ ਨੂੰ, ਜਿੱਥੇ ਤੱਕ ਵੀ ਸਾਡੀ ਆਵਾਜ਼ ਜਾਊਗੀ, ਤੁਸੀਂ ਸਾਰੇ ਟਾਈਮ ਦੱਸ ਦਿਓ ਲੰਬੜਦਾਰ ਜੀ ਇੱਕ।
ਇਹ 6:10 ਤੋਂ 7:10 ਤੱਕ ਸਾਡੀ ਕਲਾਸ ਲੱਗਦੀ ਹੈ ਜੀ ਸਟੇਡੀਅਮ 'ਚ।
ਸਟੇਡੀਅਮ ਦੇ ਵਿੱਚ ਜਦੋਂ ਉੱਥੋਂ ਕਲਾਸ ਲੱਗਦੀ ਆ ਤੇ ਤੁਸੀਂ ਸਾਰਿਆਂ ਨੇ ਇੱਥੇ ਹਾਜ਼ਰ ਹੋਣਾ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।